ਇਹ ਭੇਜ ਭੇਜ ਵੀਹ ਮਈ ਤੋਂ ਸ਼ੁਰੂ ਹੋਏ ਨੇ, ਗਿਆਰਾਂ ਅਕਤੂਬਰ ਤੱਕ ਜਿਹਨਾਂ ਹੁਣ ਯਾਤਰਾ ਖੁੱਲ੍ਹਦੀ ਹੈ, ਪੰਜਵੇਂ ਲੰਗਰ ਚੱਲਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਇਸ ਸਮੇਂ ਹੈਗੇ ਹਾਂ ਜੀ ਗੁਰਦੁਆਰਾ ਸ਼੍ਰੀ ਗੋਬਿੰਦ ਘਾਟ ਸਾਹਿਬ ਵਿਖੇ ਤੇ ਅੱਜ ਤਰੀਕ ਹੈਗੀ ਉਨੱਤੀ ਮਈ ਦੋ ਹਜ਼ਾਰ ਪੱਚੀ। ਤੇ ਪਿਛਲੇ ਦਿਨਾਂ ਦੇ ਵਿੱਚ ਆਪਾਂ ਤੁਹਾਨੂੰ ਦਰਸ਼ਨ ਕਰਵਾਏ ਨੇ ਸ਼੍ਰੀ ਹੇਮਕੁੰਟ ਸਾਹਿਬ ਦੇ। ਹੇਮਕੁੰਟ ਸਾਹਿਬ ਦੀ ਆਪਾਂ ਯਾਤਰਾ ਜਿਵੇਂ ਕਰ ਰਹੇ ਹਾਂ, ਵੀਡੀਓ ਸਾਰੀਆਂ ਪਾਈਆਂ ਨੇ। ਤੇ ਅੱਜ ਆਪਾਂ ਗੁਰਦੁਆਰਾ ਸ਼੍ਰੀ ਗੋਬਿੰਦ ਘਾਟ ਸਾਹਿਬ ਤੋਂ ਰਿਸ਼ੀਕੇਸ਼ ਲਈ ਜਿਹੜੀ ਉਹ ਵਾਪਸੀ ਕਰਨ ਲੱਗੇ ਹਾਂ। ਕੱਲ੍ਹ ਆਪਾਂ ਇੱਥੇ ਪਹੁੰਚ ਗਏ ਸੀਗੇ ਗੁਰਦੁਆਰਾ ਸ਼੍ਰੀ ਗੋਬਿੰਦ ਧਾਮ ਸਾਹਿਬ ਤੋਂ ਦਰਸ਼ਨ ਕਰਕੇ ਇੱਥੇ ਵਾਪਸ ਆ ਗਏ ਸੀ। ਤੇ ਆਪਾਂ ਚੱਲਦੇ ਹਾਂ ਇੱਥੋਂ ਹੁਣ ਵਾਪਸੀ ਕਰਦੇ ਹਾਂ। ਜਿਵੇਂ ਆਪਾਂ ਆਏ ਸੀਗੇ ਰਿਸ਼ੀਕੇਸ਼ ਤੋਂ ਟਰੈਵਲਰ ਦੇ ਵਿੱਚ, ਉਸੇ ਤਰ੍ਹਾਂ ਆਪਾਂ ਗੁਰਦੁਆਰਾ ਸ਼੍ਰੀ ਗੋਬਿੰਦ ਘਾਟ ਸਾਹਿਬ ਤੋਂ ਜਾਵਾਂਗੇ ਵਾਪਸ। ਰਾਤ ਆਪਾਂ ਟਰੈਵਲਰ ਜਿਹੜੀ ਉਹ ਬੁੱਕ ਕਰਤੀ ਸੀ। ਤੇ ਸਾਰੇ ਗੁਰਦੁਆਰਾ ਸਾਹਿਬ ਨੇ ਦਰਸ਼ਨ ਆਪਾਂ ਗੁਰਦੁਆਰਾ ਸਾਹਿਬ ਦੇ ਕਰ ਲਏ ਤੇ ਮੱਥਾ ਟੇਕ ਕੇ ਹੁਣ ਇੱਥੋਂ ਆਪਾਂ ਚੱਲਣ ਲੱਗੇ ਹਾਂ। ਤੇ ਸਾਰੇ ਆਪਣੇ ਨਾਲ ਦੇ ਸਾਥੀ ਜਿਹੜੇ ਉਹ ਤਿਆਰ ਹੋ ਗਏ ਤੇ ਆਪਾਂ ਟਰੈਵਲਰ ਜਿਹੜੀ ਉਹ ਬੁੱਕ ਕੀਤੀ ਆ। ਤੇ ਬੈਗ ਆਪਣੇ ਇੱਧਰ ਪਏ ਨੇ, ਬੈਗ ਵਗੈਰਾ ਆਪਾਂ ਸਾਰੇ ਚੱਕ ਲਏ ਕਮਰੇ ਦੇ ਵਿੱਚੋਂ। ਜਿਹੜੀ ਟਰੈਵਲਰ ਦੇ ਵਿੱਚ ਆਏ ਸੀ ਜਿਵੇਂ ਉਸੇ ਤਰ੍ਹਾਂ ਜਾਵਾਂਗੇ ਆਪਾਂ ਰਿਸ਼ੀਕੇਸ਼ ਤੱਕ। ਆਹ ਆਪਣੇ ਪਏ ਆ ਬੈਗ, ਸਾਰਾ ਸਮਾਨ ਆਪਣਾ ਤਕਰੀਬਨ ਰੈਡੀ ਹੈ। ਤੇ ਬਹੁਤ ਸੰਗਤਾਂ ਦਾ ਭਾਰੀ ਜਿਹੜਾ ਉਹ ਇਕੱਠ ਆ ਨਾ, ਤੇ ਸਵੇਰੇ ਸਵੇਰੇ ਸੰਗਤਾਂ ਉੱਪਰ ਨੂੰ ਜਾਂਦੀਆਂ ਨੇ ਗੋਬਿੰਦ ਧਾਮ ਸਾਹਿਬ ਵੱਲ ਨੂੰ। ਆਪਾਂ ਫਰਿੱਜ ਮੈਗਨੇਟ ਲਿਆ ਸ਼੍ਰੀ ਹੇਮਕੁੰਟ ਸਾਹਿਬ ਦਾ, ਤੇ ਜਿੱਥੇ ਵੀ ਆਪਾਂ ਜਾਂਦੇ ਹੁੰਦੇ ਹਾਂ ਫਰਿੱਜ ਮੈਗਨੇਟ ਆਪਾਂ ਲੈ ਕੇ ਆਉਂਦੇ ਹੁੰਦੇ ਹਾਂ, ਵੀਡੀਓ ਦੇ ਵਿੱਚ ਆਪਾਂ ਦਿਖਾਉਂਦੇ ਰਹਿੰਦੇ ਹਾਂ। ਤੇ ਪਿਛਲੀ ਵਾਰ ਰਹਿ ਗਿਆ ਸੀ ਫਰਿੱਜ ਮੈਗਨੇਟ ਸ਼੍ਰੀ ਹੇਮਕੁੰਟ ਸਾਹਿਬ ਦਾ, ਮੈਂ ਕਿਹਾ ਇਸ ਵਾਰ ਆਪਾਂ ਲੈ ਕੇ ਜਾਂਦੇ ਹਾਂ। ਤੇ ਬਹੁਤ ਸਾਰੇ ਸੀ ਆ ਬਾਈ ਕੋਲ ਹਨਾ। ਤੇ ਇਹ ਮਾਰਕੀਟ ਹੈ ਸਾਰੀ ਗੁਰਦੁਆਰਾ ਗੋਬਿੰਦ ਘਾਟ ਸਾਹਿਬ ਦੇ ਬਿਲਕੁਲ ਨੇੜੇ, ਤੇ ਉੱਥੋਂ ਹੀ ਆਪਾਂ ਇਹ ਫਰਿੱਜ ਮੈਗਨੇਟ ਜਿਹੜਾ ਉਹ ਲਿਆ ਸ਼੍ਰੀ ਹੇਮਕੁੰਟ ਸਾਹਿਬ। ਤੇ ਆਪਾਂ ਇੱਥੇ ਆਏ ਸੀ ਪ੍ਰਸ਼ਾਦ ਦੀ ਪਰਚੀ ਲੈਣ ਹਨਾ, ਇੱਥੋਂ ਪ੍ਰਸ਼ਾਦ ਜਿਹੜਾ ਉਹ ਮਿਲਦਾ। ਤੇ ਆਹ ਬਾਬਾ ਜੀ ਤੋਂ ਆਪਾਂ ਪਰਚੀ ਜਿਹੜੀ ਉਹ ਲਈ ਹੈ। ਤੇ ਬਾਬਾ ਜੀ ਵਾਹਿਗੁਰੂ ਜੀ ਕੀ ਫਤਿਹ ਜੀ, ਹੋਰ ਚੜ੍ਹਦੀ ਕਲਾ ਬਾਬਾ ਜੀ।
ਚੜ੍ਹਦੀ ਕਲਾ ਬਾਬਾ ਜੀ।
ਤੇ ਬਾਬਾ ਜੀ ਆਪਣੀਆਂ ਵੀਡੀਓਜ਼ ਦੇਖਦੇ ਹੁੰਦੇ ਨੇ ਤੇ ਆਉਂਦੇ।
ਹਾਂਜੀ ਦੇਖਿਆ, ਬਹੁਤ ਵਧੀਆ ਲੱਗਦਾ ਬਾਬਾ ਜੀ ਦੀ ਵੀਡੀਓ ਵੇਖ ਕੇ।
ਹਾਂਜੀ ਹਾਂਜੀ ਠੀਕ ਹੈ ਜੀ।
ਤੇ ਹੁਣ ਤੁਸੀਂ ਮੇਰੇ ਖਿਆਲ 'ਚ ਜਾ ਰਹੇ ਹੋ, ਤੇ ਵਾਪਸੀ ਅਗਲੀ ਵਾਰੀ ਫਿਰ ਮਿਲਾਂਗੇ।
ਹਾਂਜੀ ਹਾਂਜੀ ਜ਼ਰੂਰ ਆਵਾਂਗੇ ਬਾਬਾ ਜੀ।
ਆਇਓ, ਦਿਓ ਦਰਸ਼ਨ।
ਹਾਂਜੀ ਹਾਂਜੀ ਠੀਕ ਹੈ ਜੀ। ਵਾਹਿਗੁਰੂ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਆਪਣੀ ਟਰੈਵਲਰ ਵੈਨ ਆ ਗਈ ਆ, ਆਪਾਂ ਟਰੈਵਲਰ ਵੈਨ ਜਿਹੜੀ ਉਹ ਬੁੱਕ ਕੀਤੀ ਆ। ਪਿਛਲੀ ਵੀਡੀਓ ਜਿਹੜੀ ਆਪਾਂ ਪਾਈ ਸੀ ਉਹਦੇ ਤੇ ਬਹੁਤ ਸਾਰੇ ਕਮੈਂਟ ਆਏ ਸੀ ਜਦੋਂ ਆਪਾਂ ਬੁੱਕ ਕੀਤੀ ਸੀ ਗੱਡੀ, ਵੀ ਕਿੰਨੇ ਰੁਪਈਆਂ ਦੇ ਵਿੱਚ ਗੱਡੀ ਜਿਹੜੀ ਮਿਲਦੀ ਹੈ। ਇਹ ਹਜ਼ਾਰ ਰੁਪਈਆਂ ਦੇ ਵਿੱਚ ਮਿਲਦੀ ਹੈ ਇੱਕ ਜਣੇ ਵਾਸਤੇ। ਇੱਕ ਜਣੇ ਦਾ ਬਾਈ ਉਹਨਾਂ ਨੇ ਹਜ਼ਾਰ ਰੁਪਈਆ ਲਿਆ। ਤੇ ਇੱਥੋਂ ਤੁਸੀਂ ਬੁੱਕ ਜਿਹੜੀ ਉਹ ਕਰ ਸਕਦੇ ਹੋ। ਜਿਵੇਂ ਅਸੀਂ ਜਦੋਂ ਰਿਸ਼ੀਕੇਸ਼ ਤੋਂ ਚੱਲੇ ਸੀ ਉੱਥੋਂ ਹੀ ਅਸੀਂ ਬੁਕਿੰਗ ਜਿਹੜੀ ਇਹਦੀ ਕੀਤੀ ਸੀ, ਤੇ ਉਹੀ ਬਾਈ ਨੂੰ ਅਸੀਂ ਦੁਬਾਰਾ ਫੋਨ ਕਰ ਲਿਆ ਸੀ। ਉਹਨਾਂ ਨੇ ਫਿਰ ਸਾਨੂੰ ਗੱਡੀ ਜਿਹੜੀ ਉਹ ਭੇਜਤੀ ਸੀ, ਨੰਬਰ ਉਹਨਾਂ ਨੇ ਦੇਤਾ ਸੀ। ਤੇ ਜਿਹੜੀ ਗੱਡੀ ਆਈ ਸੀ ਮੈਂ ਕਹਿੰਦਾ ਉਹੀ ਆ ਬਾਈ, ਹੈ ਨਾ ਉਹਨੇ ਹਨਾ, ਉਹੀ ਲੱਗਦੀ ਹੈ ਮੈਨੂੰ ਗੱਡੀ ਇਹ। ਹਾਂ ਬਾਕੀ ਬੈਠਦੇ ਆ ਵਿੱਚ ਤੇ ਚੱਲਦੇ ਆ ਇੱਥੋਂ ਦਸ ਪੰਦਰਾਂ ਮਿੰਟਾਂ ਦੇ ਵਿੱਚ। ਇਹ ਹੈਗੀ ਵੀਹ ਸੀਟਰ, ਜਦੋਂ ਸਵਾਰੀਆਂ ਪੂਰੀਆਂ ਹੋ ਗਈਆਂ ਬਾਈ ਨੇ ਤੋਰ ਲਾਣਾ।
ਠੀਕ ਹੈ ਭਾਈ ਜੀ।
ਸਤਿ ਸ੍ਰੀ ਅਕਾਲ। ਆਪਾਂ ਗੁਰਦੁਆਰਾ ਸ਼੍ਰੀ ਗੋਬਿੰਦ ਘਾਟ ਸਾਹਿਬ ਤੋਂ ਚੱਲ ਪਏ ਜੀ ਰਿਸ਼ੀਕੇਸ਼ ਦੇ ਲਈ। ਸਮਾਂ ਹੋ ਗਿਆ ਸਵੇਰੇ ਸਾਢੇ ਅੱਠ ਵਜੇ ਦਾ, ਤੇ ਜਦੋਂ ਆਪਾਂ ਆਏ ਸੀ ਆਪਾਂ ਨੂੰ ਬਾਰਾਂ ਘੰਟੇ ਜਿਹੜੇ ਉਹ ਲੱਗੇ ਸੀ। ਸਾਢੇ ਛੇ ਤੁਰੇ ਸੀ ਤਾਂ ਸ਼ਾਮ ਨੂੰ ਸਾਢੇ ਛੇ ਪਹੁੰਚੇ ਸੀ, ਤੇ ਹੁਣ ਸਾਢੇ ਅੱਠ ਤੁਰੇ ਆ, ਤਕਰੀਬਨ ਦਸ ਗਿਆਰਾਂ ਘੰਟੇ ਆਪਾਂ ਨੂੰ ਲੱਗ ਜਾਣੇ ਨੇ। ਤੇ ਦਸ ਗਿਆਰਾਂ ਘੰਟੇ ਟਰੈਵਲਰ ਦੇ ਵਿੱਚ ਆਪਣਾ ਸਫ਼ਰ ਰਹੂਗਾ ਰਿਸ਼ੀਕੇਸ਼ ਤੱਕ। ਤੇ ਆਪਾਂ ਚੱਲ ਪਏ ਗੁਰਦੁਆਰਾ ਸ਼੍ਰੀ ਗੋਬਿੰਦ ਘਾਟ ਸਾਹਿਬ ਤੋਂ, ਤਕਰੀਬਨ ਦਸ ਪੰਦਰਾਂ ਕਿਲੋਮੀਟਰ ਅੱਗੇ ਆ ਗਏ, ਤੇ ਇੱਥੋਂ ਜਿਹੜੀ ਰਿਸ਼ੀਕੇਸ਼ ਦੀ ਦੂਰੀ ਆ ਉਹ ਦੋ ਸੌ ਇਕਾਹਠ ਕਿਲੋਮੀਟਰ ਹੈ। ਆਪਾਂ ਪਹੁੰਚ ਗਏ ਸ਼ਹਿਰ ਜੋਸ਼ੀ ਮਠ, ਤੇ ਸ਼ਹਿਰ ਜੋਸ਼ੀ ਮਠ ਆਪਾਂ ਹੁਣ ਕ੍ਰਾਸ ਕਰ ਰਹੇ ਹਾਂ, ਤੇ ਬਹੁਤ ਵੱਡਾ ਸ਼ਹਿਰ ਹੈ ਵੀ ਜੋਸ਼ੀ ਮਠ। ਬਾਈ ਜੀ ਡਿਸਟ੍ਰਿਕਟ ਪੜਤਾ ਹੈ ਜੋਸ਼ੀ ਮਠ? ਡਿਸਟ੍ਰਿਕਟ ਤੋਂ ਉਹ ਹੈ ਚਮੋ ਚਮੋਲੀ ਹੈ ਨਾ? ਹਾਂ, ਜੋਸ਼ੀ ਮਠ ਵੈਸੇ ਸ਼ਹਿਰ ਹੈ, ਡਿਸਟ੍ਰਿਕਟ ਨਹੀਂ ਹੈਗਾ, ਤੇ ਡਿਸਟ੍ਰਿਕਟ ਇੱਥੇ ਦਾ ਹੈਗਾ ਚਮੋਲੀ। ਤੇ ਬਹੁਤ ਵੱਡੀ ਮਾਰਕੀਟ ਹੈ। ਆਲੇ ਦੁਆਲੇ ਦੇ ਜਿਹੜੇ ਇੱਥੇ ਗਾਉਂ ਨੇ ਉਹਨਾਂ ਨੂੰ ਵੱਡਾ ਸ਼ਹਿਰ ਜੋਸ਼ੀ ਮਠ ਲੱਗਦਾ, ਜਿਵੇਂ ਗੋਬਿੰਦ ਘਾਟ ਆ ਉਹਨੂੰ ਵੀ ਵੱਡਾ ਸ਼ਹਿਰ ਨੇੜੇ ਜੋਸ਼ੀ ਮਠ ਲੱਗਦਾ। ਇੱਥੇ ਵੱਡੇ ਵੱਡੇ ਸ਼ੌਪ, ਦੁਕਾਨਾਂ, ਰੈਸਟੋਰੈਂਟ ਹੈਗੇ ਨੇ। ਜੋਸ਼ੀ ਮਠ ਸ਼ਹਿਰ ਤੋਂ ਬਾਹਰ ਬਾਹਰ ਆ ਕੇ ਆ ਇੱਕ ਪੁਲ ਲੱਗ ਰਿਹਾ, ਤੇ ਇਹ ਪੁਲ ਜਿਵੇਂ ਆ ਹੁਣ ਆਪਾਂ ਸੜਕ 'ਤੇ ਖੜ੍ਹੇ ਹਾਂ ਇੱਥੇ, ਇੱਥੇ ਟ੍ਰੈਫਿਕ ਹੋ ਜਾਂਦੀ ਸੀ, ਇਹਦੇ ਕਰਕੇ ਫਿਰ ਇਹ ਪੁਲ ਲਾ ਰਹੇ ਨੇ, ਸਿੱਧਾ ਸਾਹਮਣੇ ਸੜਕ ਨਾਲ ਕਨੈਕਟ ਕਰ ਦੇਣਾ ਇਹਨਾਂ ਨੇ। ਤੇ ਐਵੇਂ ਹੌਲੀ ਹੌਲੀ ਪਹਾੜਾਂ ਦੇ ਵਿੱਚ ਡਿਵੈਲਪਮੈਂਟ ਹੋਈ ਜਾਂਦੀ ਆ, ਸੜਕਾਂ ਪੁਲ ਜਿਹੜੇ ਉਹ ਬਣੀ ਜਾਂਦੇ ਨੇ, ਤੇ ਬਹੁਤ ਮਿਹਨਤ ਆਉਂਦੀ ਹੈ ਪੁਲਾਂ ਨੂੰ ਬਣਾਉਣ ਦੇ ਉੱਪਰ, ਬਹੁਤ ਸਾਰੀ ਲੇਬਰ ਕੰਮ ਕਰ ਰਹੀ ਆ। ਰਸਤੇ ਦੇ ਵਿੱਚ ਜਦੋਂ ਆਪਾਂ ਜਾਂਦੇ ਹਾਂ ਰਿਸ਼ੀਕੇਸ਼ ਤੋਂ ਉੱਪਰ ਨੂੰ ਆਉਂਦੇ ਹਾਂ ਗੋਬਿੰਦ ਘਾਟ ਸਾਹਿਬ ਵੱਲ ਨੂੰ, ਤਾਂ ਰਸਤੇ ਦੇ ਵਿੱਚ ਇਸ ਤਰ੍ਹਾਂ ਹੀ ਬਹੁਤ ਵੱਡੇ ਵੱਡੇ ਪੁਲ ਅਤੇ ਸੜਕਾਂ ਦਾ ਕੰਮ ਜਿਹੜਾ ਉਹ ਚੱਲਦਾ ਰਹਿੰਦਾ। ਅਤੇ ਆਹ ਸੜਕ ਥੋੜ੍ਹੀ ਜਿਹੀ ਇੱਥੇ ਖਰਾਬ ਆ, ਇਸ ਕਰਕੇ ਗੱਡੀਆਂ ਹੌਲੀ ਜਾਂਦੀਆਂ ਨੇ। ਇੱਕ ਸਾਈਡ ਦੀ ਟ੍ਰੈਫਿਕ ਜਿਹੜੀ ਰੋਕ ਦਿੰਦੇ ਨੇ, single single way one way ਕਰਕੇ ਫਿਰ ਕੱਢਦੇ ਨੇ। ਹਾਂ, ਪਹੁੰਚ ਗਏ ਨਗਰਾਸੂ, ਤੇ ਤਕਰੀਬਨ ਆਪਾਂ ਸੌ ਕੁ ਕਿਲੋਮੀਟਰ ਦਾ ਜਿਹੜਾ ਸਫ਼ਰ ਕੱਢ ਲਿਆ, ਸੌ ਕਿਲੋਮੀਟਰ ਤੋਂ ਜ਼ਿਆਦਾ। ਤੇ ਇੱਥੋਂ ਜਿਹੜੀ ਰਿਸ਼ੀਕੇਸ਼ ਦੀ ਦੂਰੀ ਆ ਉਹ ਡੇਢ ਸੌ ਕਿਲੋਮੀਟਰ ਹੈ। ਤੇ ਚੱਲਦੇ ਹਾਂ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਲੰਗਰ ਛਕਦੇ ਹਾਂ। ਤੇ ਜਦੋਂ ਤੋਂ ਗੋਬਿੰਦ ਘਾਟ ਸਾਹਿਬ ਤੋਂ ਚੱਲੇ ਹਾਂ, ਮੈਂ ਤਾਂ ਸੁੱਤਾ ਹੀ ਪਿਆ ਆ, ਤੇ ਵੀਡੀਓ ਮਤਲਬ ਬਹੁਤ ਥੋੜ੍ਹੀ ਆਪਾਂ ਜਿਹੜੀ ਉਹ ਬਣਾਈ ਨਾ, ਰਿਕਾਰਡ ਕਰੀ, ਕਿਉਂਕਿ ਰਸਤਾ ਸਾਰਾ ਉਹੀ ਆ। ਜਾਂਦੇ ਸਮੇਂ ਆਪਾਂ ਸਾਰਾ ਵਲੌਗ ਬਣਾਇਆ ਹੋਇਆ। ਇਹ ਗੁਰਦੁਆਰਾ ਸਾਹਿਬ ਨੇ ਨਗਰਾਸੂ ਦੇ ਵਿੱਚ, ਜਾਂਦੇ ਸਮੇਂ ਵੀ ਆਪਾਂ ਰੁਕੇ ਸੀਗੇ, ਗੁਰਦੁਆਰਾ ਲੰਗਰ ਦਮਦਮਾ ਸਾਹਿਬ। ਚੱਲਦੇ ਹਾਂ, ਪ੍ਰਸ਼ਾਦਾ ਪਾਣੀ ਛਕਦੇ ਹਾਂ।
ਅੱਧੇ ਕੁ ਘੰਟੇ ਦਾ ਇੱਥੇ ਸਟਾਪ ਲਿਆ ਆਪਾਂ। ਸਾਹਮਣੇ ਆਪਣੀ ਗੱਡੀ ਆ, ਇਹਦੇ 'ਚ ਆਪਾਂ ਸਫ਼ਰ ਕਰ ਰਹੇ ਹਾਂ। ਤੇ ਰੋਡ ਬਹੁਤ ਦੇਖ ਕੇ ਕ੍ਰਾਸ ਕਰਨਾ ਪੈਂਦਾ ਇੱਥੇ, ਗੱਡੀਆਂ ਬਹੁਤ ਤੇਜ਼ ਲੰਘਦੀਆਂ ਨੇ। ਸਾਹਮਣੇ ਬੋਰਡ ਲੱਗਿਆ ਹੋਇਆ ਰਿਸ਼ੀਕੇਸ਼ ਇੱਕ ਸੌ ਤਰਵੰਜਾ, ਸ਼੍ਰੀਨਗਰ ਅੜਤਾਲੀ। ਅਗਲਾ ਵੱਡਾ ਸ਼ਹਿਰ ਸ਼੍ਰੀਨਗਰ ਆਊਗਾ। ਗੁਰਦੁਆਰਾ ਸਾਹਿਬ ਦੇ ਆਪਾਂ ਦਰਸ਼ਨ ਕਰ ਲਏ ਤੇ ਲੰਗਰ ਪ੍ਰਸ਼ਾਦਾ ਛਕ ਲਿਆ। ਤੇ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਆਰਾਮ ਕਰਨ ਵਾਸਤੇ ਵੀ ਥਾਂ ਬਣੀ ਹੋਈ ਹੈ ਤੇ ਆਪਾਂ ਸਾਰੇ ਇੱਥੇ ਬੈਠ ਕੇ ਦਸ ਪੰਦਰਾਂ ਮਿੰਟ ਆਰਾਮ ਕਰਦੇ ਹਾਂ। ਤੇ ਇੱਥੇ ਆਹ ਚਟਾਈਆਂ ਵਿਛਾਈਆਂ ਹੋਈਆਂ ਨੇ, ਜਿਹੜੇ ਮੋਟਰਸਾਈਕਲਾਂ ਤੇ ਆਉਂਦੇ ਨੇ ਉਹ ਫਿਰ ਇੱਥੇ ਰੈਸਟ ਕਰ ਲੈਂਦੇ ਨੇ। ਬਹੁਤ ਸਾਰੀ ਸੰਗਤ ਇੱਥੇ ਵੀ ਰੁਕਦੀ ਆ ਰਾਤ ਨੂੰ। ਇੱਥੇ ਬਹੁਤ ਸਾਰੇ ਕਮਰੇ ਬਣੇ ਹੋਏ ਨੇ। ਆ ਉੱਪਰ ਜਿਹੜੀ ਆ ਬਿਲਡਿੰਗ ਆ, ਇਹ ਸਾਰੀਆਂ ਸਰਾਵਾਂ ਬਣੀਆਂ ਹੋਈਆਂ ਨੇ, ਕਮਰੇ ਨੇ। ਤੇ ਆ ਸਾਹਮਣੇ ਲੰਗਰ ਹਾਲ ਆ। ਬਹੁਤ ਵਧੀਆ ਲੰਗਰ ਦੇ ਪ੍ਰਬੰਧ ਨੇ ਗੁਰਦੁਆਰਾ ਸਾਹਿਬ ਦੇ ਵਿੱਚ। ਹਾਂਜੀ, ਕਿਵੇਂ ਚੱਲਦੀ ਆ ਯਾਤਰਾ?
ਐਨ ਵਧੀਆ ਪੂਰੇ ਪੂਰੇ ਘੈਂਟ।
ਤੇ ਟਾਈਮ ਕਿੰਨਾ ਹੋ ਗਿਆ ਦੇਖੀ?
ਟਾਈਮ ਹੋ ਚੁੱਕਿਆ ਭਾਈ ਬਾਰਾਂ ਬਾਰਾਂ ਪੰਜਾਹ।
ਬਾਰਾਂ ਵੱਜ ਗਏ ਪੰਜਾਹ ਮਿੰਟ, ਇੱਕੀ ਵੱਜ ਗਿਆ।
ਪੰਜਾਹ ਮਿੰਟ।
ਹਾਂ, ਤੇ ਇੱਥੋਂ ਡੇਢ ਸੌ ਕਿਲੋਮੀਟਰ ਰਹਿ ਗਿਆ ਰਿਸ਼ੀਕੇਸ਼। ਤਕਰੀਬਨ ਸ਼ਾਮ ਹੋ ਜੂ ਆਪਾਂ ਨੂੰ ਪਹੁੰਚਦਿਆਂ ਨੂੰ, ਪੰਜ ਪੰਜ ਵੱਜ ਜਾਣਗੇ, ਛੇ ਵੱਜ ਜਾਣਗੇ।
ਹਾਂ, ਰਾਤ ਹੋ ਨਾ ਨਾ ਜ਼ਿਆਦਾ ਟਾਈਮ ਹੋ ਮੈਨੂੰ ਲੱਗਦਾ ਹਨੇਰਾ ਹੋ ਜੂ ਵਧੀਆ।
ਹਾਂ ਹਾਂ, ਕਿਉਂਕਿ ਟ੍ਰੈਫਿਕ ਟ੍ਰੈਫਿਕ ਵੀ ਪੈ ਜਾਂਦਾ ਰਾਹ ਦੇ ਵਿੱਚ।
ਬਾਕੀ ਦੇਖਦੇ ਆਂ।
ਆਪਾਂ ਪਹੁੰਚ ਗਏ ਸ਼ਹਿਰ ਰੁਦਰਪ੍ਰਯਾਗ ਤੇ ਇਸ ਰੁਦਰਪ੍ਰਯਾਗ ਦੇ ਵਿੱਚ ਗਰਮੀ ਬਹੁਤ ਜ਼ਿਆਦਾ, ਟੈਂਪਰੇਚਰ ਤੇਤੀ ਤੋਂ ਪੈਂਤੀ ਡਿਗਰੀ ਆ। ਤੇ ਆਪਾਂ ਪੂਰੀ ਗਰਮੀ ਦੇ ਵਿੱਚ ਆ ਗਏ, ਐਂ ਲਾ ਲਓ ਵੀ ਪੰਜਾਬ ਵਾਲੇ ਮੌਸਮ ਦੇ ਵਿੱਚ ਆ ਗਏ। ਤੇ ਜਿਵੇਂ ਆਪਾਂ ਜਦੋਂ ਗਏ ਸੀ ਉਦੋਂ ਵੀ ਦੱਸਿਆ ਸੀ ਵੀ ਰਾਸਤੇ ਦੇ ਵਿੱਚ ਪੰਜ ਪ੍ਰਯਾਗ ਆਉਂਦੇ ਨੇ ਰਿਸ਼ੀਕੇਸ਼ ਤੋਂ ਲੈ ਕੇ ਗੋਬਿੰਦ ਘਾਟ ਸਾਹਿਬ ਤੱਕ। ਤੇ ਉਹ ਇੱਕ ਇਹ ਪੰਜ ਪ੍ਰਯਾਗਾਂ ਦੇ ਵਿੱਚ ਇੱਕ ਪ੍ਰਯਾਗ ਆ ਰੁਦਰ ਪ੍ਰਯਾਗ। ਚੱਲਦੇ ਆ ਇੱਥੋਂ ਹੁਣ ਰਿਸ਼ੀਕੇਸ਼ ਵੱਲ ਨੂੰ ਤੇ ਰਿਸ਼ੀਕੇਸ਼ ਪਹੁੰਚਦੇ ਪਹੁੰਚਦੇ ਆਪਾਂ ਨੂੰ ਸ਼ਾਮ ਹੋ ਜੂ। ਤੇ ਬਹੁਤ ਵੱਡਾ ਸ਼ਹਿਰ ਹੈ ਵੀ ਰੁਦਰ ਪ੍ਰਯਾਗ, ਕਾਫੀ ਵੱਡੀ ਮਾਰਕੀਟ ਹੈ। ਟਾਈਮ ਹੋ ਗਿਆ ਸਵਾ ਕੁ ਚਾਰ ਵਜੇ ਦਾ ਤੇ ਆਪਾਂ ਪਹੁੰਚ ਗਏ ਕੁੜਿਆਲਾ, ਕੰਡਿਆਲਾ ਪਹੁੰਚ ਗਏ, ਜਿੱਥੇ ਚਾਹ ਤੇ ਪਕੌੜੇ ਦਾ ਲੰਗਰ ਹੁੰਦਾ। ਇੱਥੇ ਚਾਹ ਛਕਦੇ ਆ ਤੇ ਪਕੌੜੇ ਛਕਦੇ ਆ। ਹਾਂ ਵੀ ਨੋਨੇ, ਅੱਜ ਗੱਡੀ ਦੇ ਸਫ਼ਰ ਨਾਲ ਥੱਕ ਗਏ ਹੈ ਨਾ? ਹਾਂ, ਥਕਾਵਟ ਹੋ ਗਈ ਕੁਛ, ਆਪਾਂ ਪਿੱਛੋਂ ਥੱਕੇ ਜਿਹੇ ਆਏ ਆ। ਹਾਂ
ਚੱਲਦੇ ਆ ਨਾ ਕਈ ਦਿਨਾਂ ਦੇ ਪੈਦਲ ਚੱਲਦੇ ਆ, ਉਹਦੇ ਕਰਕੇ ਥੱਕੇ ਜਾਏ।
ਹਾਂ, ਕੁਛ ਲੰਬਾ ਸਫ਼ਰ ਆ ਨਾ ਇਹ ਰਿਸ਼ੀਕੇਸ਼ ਤੱਕ।
ਹਾਂ ਹਾਂ, ਜਿਵੇਂ ਬਠਿੰਡੇ ਵਾਲੇ ਮੁੰਡੇ ਦਾ ਕਹਣਾ, ਬਠਿੰਡੇ ਵਾਲੇ ਮੁੰਡੇ ਦਾ ਕਹਣਾ, ਕਹਿੰਦਾ ਗੱਡੀ 'ਚ ਥੱਕੇ ਨੇ, ਊਂ ਜਾਣ ਨੂੰ ਤੁਰ ਕੇ ਜਾਣ ਨੂੰ ਕੋਈ ਚੱਕਰ।
ਤੇ ਚੱਲਦੇ ਆ, ਗਲਾਸ ਆਪਾਂ ਲੈ ਲਏ ਹੈ। ਹਾਂ, ਤੁਰ ਪੈਦਲ ਵਾਲਾ ਨਹੀਂ ਕੋਈ ਪ੍ਰੋਬਲਮ ਆਉਂਦੀ ਹੈ ਨਾ। ਤੇ ਚਾਹ ਛਕਦੇ ਆ ਤੇ ਪਕੌੜੇ ਛਕਦੇ ਆ। ਇੱਥੋਂ ਰਿਸ਼ੀਕੇਸ਼ ਥੋੜੀ ਦੂਰੀ ਤੇ ਰਹਿ ਜਾਂਦਾ। ਬਾਕੀ ਮੋਟਰਸਾਈਕਲਾਂ ਤੇ ਬਹੁਤ ਆਉਂਦੇ ਨੇ ਪੰਜਾਬ ਤੋਂ। ਆ ਬਾਈ ਖੜੇ ਆ ਜਿਵੇਂ।
ਭਾਂਡੇ ਤੇ ਭਾਈ ਜ਼ਿਆਦਾ ਬਰਤਨ ਨਹੀਂ ਪਾਉਣੇ। ਪਾਣੀ ਦਾ ਡੋਲੋ ਪੱਤੇ ਹਿਸਾਬ ਨਾਲ,
ਦਿਓ ਬਾਈ ਆਹ ਉਹ ਬਾਟੀ ਦਿਓ ਮੈਨੂੰ ਇੱਕ।
ਪਾਣੀ ਦਾ ਡੋਲੋ ਪੱਤੇ ਹਿਸਾਬ ਨਾਲ ਪਾਣੀ।
ਮੈਂ ਤਾਂ ਕਿਹਾ ਲਾ ਕੇ ਦੇਖ ਲੈਂਦਾ।
ਇਹ ਭੇਜ ਦੇਣਾ, ਭੇਜ ਦੇਣਾ ਦੋ ਮਿੰਟ ਕੱਟ ਜਿੰਨੇ ਮਰਜ਼ੀ ਲਗਾਉਣੇ ਬੰਦੇ।
ਦੇਖੀ ਨਾ, ਤੁਰ ਕੇ ਜਾਣਾ ਵੀ ਠੀਕ ਤੀ, ਰੇਲ ਗੱਡੀ ਵੀ ਠੀਕ ਤੀ, ਆਹ ਗੱਡੀ ਨਹੀਂ ਠੀਕ।
ਭਾਈ ਜ਼ਿਲ੍ਹਾ ਸੰਗਰੂਰ, ਬਰਨਾਲਾ, ਪਿੰਡ ਕੁਰੜ ਸੱਤਾ ਸਮੂਹ ਸੰਗਤ ਦਾ ਸਾਹਿਬ ਚੱਲਦਾ ਲੰਗਰ ਵੀਹ ਮਈ ਤੋਂ ਸ਼ੁਰੂ ਹੋਏ ਨੇ, ਗਿਆਰਾਂ ਅਕਤੂਬਰ ਤੱਕ ਜਨ ਯਾਤਰਾ ਖੁੱਲ੍ਹਦੀ ਹੈ, ਪੰਜੇ ਮਹੀਨੇ ਲੰਗਰ ਚੱਲਦਾ ਹੈ। ਗੁਰੂ ਧਾਮਾਂ ਤੇ ਹੋਰ ਗੁਰੂ ਮਹਾਰਾਜ ਕਿਰਪਾ ਸਾ ਸੰਗਤ ਸਹਿਯੋਗ ਹੈ, ਸੰਗਤ ਦਾ ਸੇਵਾ ਕਰਦੀਆਂ ਨੇ, ਲੰਗਰ ਚੱਲੀ ਜਾਂਦਾ ਹੈ। ਬਾਕੀ ਉਲਟੀ ਕੋ ਡਾਕਟਰ ਨੂੰ ਰੱਖਿਆ, ਉਹ ਸਾਰੀ ਜੜੀਆਂ ਬੂਟੀਆਂ ਦਵਾਈਆਂ ਰੱਖੀਆਂ ਨੇ ਬਾਈ। ਬੜੀ ਸੀਰੀਅਸ ਸੰਗਤ, ਬਹੁਤ ਧੰਨਵਾਦ ਜੀ ਆਇਆਂ ਨੂੰ। ਸੁੱਖ ਲੰਗਰ ਚਾਹ ਪਕੌੜੇ, ਸੰਗਤ ਦਾ ਬਹੁਤ ਬਹੁਤ ਧੰਨਵਾਦ।
ਪਿੱਛੇ ਆਪਾਂ ਜਿਵੇਂ ਤੁਹਾਨੂੰ ਲੰਗਰ ਦਿਖਾਇਆ ਹਨਾ, ਲੰਗਰ ਛਕਿਆ ਆਪਾਂ ਪਕੌੜਿਆਂ ਦਾ, ਤੇ ਬਾਬਾ ਜੀ ਨੇ ਵੀ ਦੱਸਿਆ ਸੀ, ਆਪਾਂ ਕਲਿੱਪ ਐਡ ਕੀਤੀ ਹੈ ਵੀਡੀਓ ਦੇ ਵਿੱਚ। ਜਦੋਂ ਤੋਂ ਯਾਤਰਾ ਸ਼ੁਰੂ ਹੋ ਜਾਂਦੀ ਆ ਉਦੋਂ ਤੋਂ ਹੀ ਇਹ ਉਰੇ ਲੰਗਰ ਜਿਹੜਾ ਹਰੇਕ ਸਾਲ ਸ਼ੁਰੂ ਹੁੰਦਾ, ਜਿੰਨਾ ਟਾਈਮ ਯਾਤਰਾ ਚੱਲਦੀ ਉਹਨਾਂ ਸਮਾਂ। ਤੇ ਬਹੁਤ ਵੱਡੀ ਸੇਵਾ, ਇੰਨੇ ਮਹੀਨੇ ਲੰਗਰ ਜਿਹੜਾ ਉਹ ਚਲਾਉਣਾ ਹਨਾ। ਤੇ ਦੇਖ ਲਓ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵੀਹ ਰੁਪਈਆਂ ਦਾ ਜਿਹੜਾ ਲੰਗਰ ਸ਼ੁਰੂ ਕੀਤਾ ਹੋਇਆ, ਹੁਣ ਤੱਕ ਜਿਹੜਾ ਉਹ ਚੱਲਦਾ ਆ ਰਿਹਾ। ਤੇ ਇਹ ਲੰਗਰ ਹਰੇਕ ਸਾਲ ਹੁੰਦਾ। ਪਿਛਲੇ ਸਾਲ ਵੀ ਜਦੋਂ ਅਸੀਂ ਆਏ ਸੀ ਤੇ ਉਦੋਂ ਵੀ ਇੱਥੇ ਲੰਗਰ ਛਕ ਕੇ ਗਏ ਸੀ। ਜਦੋਂ ਆ ਹੁਣ ਗਏ ਆ ਚੌਵੀ ਤਰੀਕ ਨੂੰ, ਉਦੋਂ ਵੀ ਇੱਥੇ ਰੁਕ ਕੇ ਗਏ ਸੀ। ਤੇ ਚੱਲਦੇ ਆ ਹੁਣ ਰਿਸ਼ੀਕੇਸ਼ ਵੱਲ ਨੂੰ। ਇੱਥੋਂ ਥੋੜ੍ਹੀ ਦੂਰੀ ਰਹਿ ਗਈ ਰਿਸ਼ੀਕੇਸ਼ ਦੀ, ਸਾਢੇ ਚਾਰ ਪੌਣੇ ਪੰਜ ਦਾ ਜਿਹੜਾ ਉਹ ਸਮਾਂ ਹੋ ਗਿਆ। ਰਿਸ਼ੀਕੇਸ਼ ਦੀ ਦੂਰੀ ਰਹਿ ਗਈ ਪੰਜ ਕਿਲੋਮੀਟਰ। ਤੇ ਰਿਸ਼ੀਕੇਸ਼ ਐਂਟਰ ਹੁੰਦਿਆਂ ਸਾਰੇ ਬਹੁਤ ਵੱਡਾ ਜਾਮ ਮਿਲਿਆ ਆਪਾਂ ਨੂੰ। ਤੇ ਰਿਸ਼ੀਕੇਸ਼ ਦੇ ਵਿੱਚ ਐਵੇਂ ਭੀੜ ਰਹਿੰਦੀ ਆ ਕਿਉਂਕਿ ਟੂਰਿਸਟ ਇੱਥੇ ਬਹੁਤ ਜ਼ਿਆਦਾ ਆਉਂਦਾ। ਕੁਝ ਹੁਣ ਗਰਮੀਆਂ ਦਾ ਟਾਈਮ ਆ, ਚਾਰ ਧਾਮ ਦੀ ਯਾਤਰਾ ਚੱਲ ਰਹੀ ਆ, ਹੇਮਕੁੰਟ ਸਾਹਿਬ ਦੀ ਯਾਤਰਾ, ਜਾਂ ਇਕੱਲਾ ਰਿਸ਼ੀਕੇਸ਼ ਵੀ ਬਹੁਤ ਟੂਰਿਸਟ ਘੁੰਮਣ ਆਉਂਦਾ ਕਿਉਂਕਿ ਇੱਥੇ ਐਕਟੀਵਿਟੀਆਂ ਬਹੁਤ ਹੁੰਦੀਆਂ ਨੇ, ਰਾਫਟਿੰਗ ਹੋ ਗਈ ਜਿਵੇਂ ਜਾਂ ਬੰਜੀ ਜੰਪਿੰਗ, ਬਹੁਤ ਲਾਈਨਾਂ ਨੇ ਗੱਡੀਆਂ ਦੀਆਂ। ਤੇ ਆਹ ਇੱਧਰਲੀ ਲਾਈਨ ਚੱਲ ਰਹੀ ਆ, ਆਪਣੇ ਵਾਲੀ ਹਲੇ ਖੜੀ ਆ। ਇਹ ਜਾਮ ਨੇ ਆਪਾਂ ਨੂੰ ਗੁਰਦੁਆਰਾ ਸਾਹਿਬ ਤੱਕ ਜਾਂਦੇ ਜਾਂਦੇ ਆਈ ਨਹੀਂ ਪਤਾ ਵੀ ਅੱਧਾ ਘੰਟਾ ਜਾਂ ਘੰਟਾ ਹੀ ਲਵਾ ਦੇਵੇ। ਆਪਾਂ ਪਹੁੰਚ ਗਏ ਜੀ ਰਿਸ਼ੀਕੇਸ਼।
ਸੋ ਨਿਹਾਲ।
ਸਤਿ ਸ੍ਰੀ ਅਕਾਲ। ਆਪਾਂ ਪਹੁੰਚ ਗਏ ਜੀ ਰਿਸ਼ੀਕੇਸ਼ ਗੁਰਦੁਆਰਾ ਸਾਹਿਬ ਦੇ ਵਿੱਚ ਤੇ ਪਾਰਕਿੰਗ ਦੇ ਵਿੱਚ ਗੱਡੀ ਲਾ ਕੇ ਉਤਰਦੇ ਹਾਂ। ਤੇ ਸਮਾਂ ਹੋ ਗਿਆ ਸ਼ਾਮ ਦੇ ਛੇ ਛੇ ਵਜੇ ਪਹੁੰਚੇ ਆਪਾਂ ਰਿਸ਼ੀਕੇਸ਼ ਗੁਰਦੁਆਰਾ ਸਾਹਿਬ ਦੇ ਵਿੱਚ। ਸਵੇਰੇ ਆਪਾਂ ਚੱਲੇ ਸੀਗੇ ਤਕਰੀਬਨ ਅੱਠ ਕੁ ਵਜੇ ਦੇ ਨੇੜੇ ਤੇੜੇ ਤੇ ਸ਼ਾਮ ਨੂੰ ਛੇ ਵਜੇ ਪਹੁੰਚ ਗਏ ਆਪਾਂ ਰਿਸ਼ੀਕੇਸ਼ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਚੱਲਦੇ ਹਾਂ, ਪਹਿਲਾਂ ਰਿਹਾਇਸ਼ ਦਾ ਪ੍ਰਬੰਧ ਕਰਦੇ ਹਾਂ ਤੇ ਬੈਗ ਉਤਾਰਦੇ ਹਾਂ ਗੱਡੀ ਦੇ ਵਿੱਚੋਂ। ਤੇ ਹੁਣ ਅੱਜ ਬਹੁਤ ਸੰਗਤਾਂ ਆ ਗਈਆਂ, ਜਦੋਂ ਅਸੀਂ ਗਏ ਸੀ ਉਦੋਂ ਸੰਗਤਾਂ ਦਾ ਇਕੱਠ ਘੱਟ ਸੀ ਤੇ ਅੱਜ ਬਹੁਤ ਸੰਗਤਾਂ ਪਹੁੰਚ ਗਈਆਂ ਕਿਉਂਕਿ ਹੁਣ ਛੁੱਟੀਆਂ ਜਿਹੜੀਆਂ ਹੋਣ ਲੱਗ ਗਈਆਂ ਸਕੂਲਾਂ ਦੇ ਵਿੱਚ ਨਾ, ਜੂਨ ਦੀਆਂ ਸਟਾਰਟ ਹੋ ਗਈਆਂ। ਚੱਲੀਏ ਬਾਈ ਫਿਰ ਆਪਾਂ ਕਰੀਏ ਰਿਹਾਇਸ਼ ਦਾ ਪ੍ਰਬੰਧ।
ਆਪਾਂ ਦੇਖ ਲਈਏ ਕਮਰਾ ਅੱਗੇ ਜਾ ਕੇ ਹਨਾ, ਜੇ ਮਿਲਦਾ ਏ।
ਹਾਂਜੀ,
ਹੋ ਸਕਦਾ ਵੀ ਅੱਜ ਨਾ ਵੀ ਮਿਲੇ ਆਪਾਂ ਨੂੰ ਕਿਉਂਕਿ ਸੰਗਤ ਜ਼ਿਆਦਾ ਹੈ ਇੱਥੇ।
ਹਾਂ, ਸੰਗਤ ਬਹੁਤ ਜ਼ਿਆਦਾ ਅੱਜ।
ਬਾਕੀ ਟਰਾਈ ਕਰਦੇ ਆ ਆਪਾਂ।
ਤੇ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਹੁੰਦੇ ਸਾਰੇ ਇੱਥੇ ਕਮਰੇ ਮਿਲਦੇ ਨੇ। ਇੱਥੇ ਏਸੀ ਵਾਲੇ ਰੂਮ ਮਿਲਦੇ ਨੇ ਤੇ ਆਹ ਸਾਈਡ ਜਿਹੜੇ ਸਿੰਪਲ ਕਮਰੇ ਨੇ ਉਹ ਮਿਲਦੇ ਨੇ। ਤੇ ਸਾਨੂੰ ਮਿਲਿਆ ਕਮਰਾ ਦੋ ਹਜ਼ਾਰ ਰੁਪਈਆਂ ਦੇ ਵਿੱਚ। ਪਹਿਲੀ ਵੀਡੀਓ ਤੇ ਵੀ ਬਹੁਤ ਸਾਰੇ ਕਮੈਂਟ ਆਏ ਸੀ ਵੀ ਕਿੰਨਾ ਤੁਹਾਡਾ ਜਿਹੜਾ ਉਹ ਚਾਰਜ ਸੀ ਕਮਰਿਆਂ ਦਾ, ਹਨਾ। ਤੇ ਆਪਾਂ ਦੁਬਾਰਾ ਦੱਸ ਦਿੰਦੇ ਹਾਂ ਵੀ ਦੋ ਹਜ਼ਾਰ ਰੁਪਈਆਂ ਦੇ ਵਿੱਚ ਰੂਮ ਮਿਲਿਆ। ਤੇ ਅਸੀਂ ਹੈਗੇ ਹਾਂ ਅੱਠ ਦਸ ਜਣੇ, ਤੇ ਛੋਟੇ ਰੂਮ ਵੀ ਹੈਗੇ ਨੇ ਤੇ ਵੱਡੇ ਵੀ ਹੈਗੇ ਨੇ। ਤੇ ਰੂਮ ਦੀ ਚਾਬੀ ਲੈ ਕੇ ਫਿਰ ਆਪਾਂ ਰੂਮ ਦੇ ਵਿੱਚ ਚੱਲਦੇ ਹਾਂ। ਆਪਾਂ ਕਮਰਾ ਜਿਹੜਾ ਉਹ ਲੈ ਲਿਆ ਤੇ ਕਮਰੇ ਵੱਲ ਨੂੰ ਜਾ ਰਹੇ ਹਾਂ। ਤੇ ਅੱਜ ਬਹੁਤ ਸੰਗਤ ਪਹੁੰਚੀ ਆ ਗੁਰਦੁਆਰਾ ਸ਼੍ਰੀ ਰਿਸ਼ੀਕੇਸ਼ ਸਾਹਿਬ, ਤੇ ਹੁਣ ਬਹੁਤ ਭਾਰੀ ਇਕੱਠ ਹੋਊਗਾ ਹਨਾ ਉੱਪਰ। ਤੇ ਆਪਾਂ ਜਦੋਂ ਹੁਣ ਦਰਸ਼ਨ ਕਰਕੇ ਆਏ ਆ ਉਦੋਂ ਸੰਗਤਾਂ ਦਾ ਇਕੱਠ ਹੈ ਨਹੀਂ ਸੀ ਇੰਨਾ। ਹੁਣ ਜਿਵੇਂ ਸਕੂਲਾਂ ਦੇ ਵਿੱਚ ਛੁੱਟੀਆਂ ਹੋ ਗਈਆਂ ਤੇ ਹੁਣ ਭਾਰੀ ਇਕੱਠ ਜਿਹੜਾ ਹੋਊਗਾ। ਜਾ ਰਹੇ ਹਾਂ ਆਪਾਂ ਆਪਣੇ ਕਮਰਿਆਂ ਵੱਲ। ਇੱਧਰ ਸਾਰੀਆਂ ਇਹ ਸਰਾਵਾਂ ਹੀ ਬਣੀਆਂ ਹੋਈਆਂ ਨੇ, ਬਹੁਤ ਸਾਰੇ ਇੱਥੇ ਕਮਰੇ ਨੇ। ਪਿਛਲੀ ਵੀਡੀਓ ਤੇ ਬਹੁਤ ਕਮੈਂਟ ਆਏ ਸੀ ਵੀ ਕਿੰਨੇ ਦਾ ਤੁਹਾਨੂੰ ਰੂਮ ਮਿਲਿਆ। ਪਿਛਲੇ ਪਿਛਲੇ ਜਦੋਂ ਆਪਾਂ ਆਏ ਸੀ ਉਦੋਂ ਵੀ ਦੋ ਹਜ਼ਾਰ ਦਾ ਰੂਮ ਲਿਆ ਸੀ ਤੇ ਹੁਣ ਵੀ ਦੋ ਹਜ਼ਾਰ ਦਾ ਮਿਲਿਆ। ਤੇ ਦੋ ਜਾਣੇ ਵਾਲਾ ਰੂਮ ਹਜ਼ਾਰ ਗਿਆਰਾਂ ਸੌ ਦਾ ਮਿਲ ਜਾਂਦਾ। ਜਿੰਨੇ ਜਾਣੇ ਵੱਧ ਹੋਣਗੇ ਉਹਦੇ ਅਕੋਰਡਿੰਗ ਹੁੰਦਾ ਵੀ ਤੁਸੀਂ ਕਿੰਨੇ ਜਾਣੇ ਹੋ, ਉਹ ਅਕੋਰਡਿੰਗ ਰੂਮ ਮਿਲਦਾ। ਤੇ ਏਸੀ ਰੂਮ ਬਹੁਤ ਨੇ, ਆਹ ਸਾਰੇ ਏਸੀ ਰੂਮ ਵਾਲੇ ਬਲਾਕ ਨੇ ਜਿੰਨੇ ਵੀ ਬਲਾਕ ਤੁਸੀਂ ਦੇਖ ਰਹੇ ਹੋ। ਆਹ ਆਪਾਂ ਨੂੰ ਕਮਰਾ ਮਿਲਿਆ ਇੱਕ ਸੌ ਛਿਆਨਵੇਂ ਨੰਬਰ, ਤੇ ਆਪਾਂ ਰੂਮ ਦਿਖਾ ਦਿੰਦੇ ਆ ਬਾਈ, ਲਾਈਟ ਲਾਇਓ। ਤੇ ਇਹ ਏਸੀ ਰੂਮ ਹੈ, ਸਾਹਮਣੇ ਏਸੀ ਲੱਗਿਆ ਹੋਇਆ, ਬਾਕੀ ਦੋ ਬੈੱਡ ਨੇ ਤੇ ਨਾਲ ਐਕਸਟਰਾ ਜਿਹੜੇ ਗੱਦੇ ਮਿਲ ਜਾਂਦੇ ਹੁੰਦੇ ਨੇ ਇੱਥੇ, ਆਪਾਂ ਗੱਦੇ ਲਾ ਸਕਦੇ ਹੁੰਦੇ ਆ। ਤੇ ਅਟੈਚ ਵਾਸ਼ਰੂਮ ਨੇ, ਪੂਰਾ ਖੁੱਲੇ ਡੁੱਲੇ ਰੂਮ ਨੇ। ਇੱਧਰ ਆ ਤਿਆਰ ਹੋਣ ਵਾਸਤੇ ਸ਼ੀਸ਼ੇ ਵਗੈਰਾ ਲੱਗੇ ਹੋਏ ਨੇ। ਤੇ ਮੈਂ ਤਾਂ ਪਿਛਲੀ ਵੀਡੀਓ ਤੇ ਬਹੁਤ ਕਮੈਂਟ ਸੀ ਕਮਰੇ ਨੂੰ ਲੈ ਕੇ, ਇਹ ਵੀਡੀਓ ਦੇ ਵਿੱਚ ਆਪਾਂ ਸਾਰੀ ਮਤਲਬ ਤੁਹਾਡੇ ਕਮੈਂਟ ਸੀ ਉਹਨਾਂ ਦੇ ਜਵਾਬ ਦੇ ਦਿੱਤੇ। ਕਮਰਾ ਪ੍ਰੋਪਰ ਤੁਹਾਨੂੰ ਦਿਖਾਤਾ ਆਪਾਂ। ਹੁਣ ਰੈਸਟ ਕਰਦੇ ਹਾਂ ਥੋੜਾ ਟਾਈਮ। ਤੇ ਅਸੀਂ ਆ ਗਏ ਸੀ ਇੱਧਰ ਮਾਰਕੀਟ ਦੇ ਵਿੱਚ। ਇਹ ਸਾਰੀ ਮਾਰਕੀਟ ਹੈ ਰਿਸ਼ੀਕੇਸ਼ ਦੀ। ਇੱਥੇ ਸ਼ਾਪਿੰਗ ਵਾਲੀਆਂ ਦੁਕਾਨਾਂ ਜਾਂ ਹੋਰ ਰੈਸਟੋਰੈਂਟ ਵਗੈਰਾ ਹਨਾ, ਐਵੇਂ ਦੀਆਂ ਸਾਰੀਆਂ ਚੀਜ਼ਾਂ ਨੇ, ਕਿਉਂਕਿ ਜਿੰਨਾ ਵੀ ਟੂਰਿਸਟ ਆਉਂਦਾ ਇਹ ਮਾਰਕੀਟ ਦੇ ਵਿੱਚ ਹੀ ਸ਼ਾਪਿੰਗ ਕਰਦਾ। ਤੇ ਇਹ ਗੰਗਾ ਦੇ ਨੇੜੇ ਦੀ ਮਾਰਕੀਟ ਹੈ, ਗੰਗਾ ਨਦੀ ਦੇ ਬਿਲਕੁਲ ਨੇੜੇ ਦੀ ਹੈ। ਇੱਧਰ ਤੁਸੀਂ ਢਾਬੇ ਦੇਖ ਸਕਦੇ ਹੋ, ਰੈਸਟੋਰੈਂਟ ਵਗੈਰਾ। ਤੇ ਵੈਸੇ ਅਸੀਂ ਆ ਗਏ ਸੀ ਇੱਧਰ ਗੇੜਾ ਕੱਢਣ, ਅਸੀਂ ਕਿਹਾ ਚਲੋ ਦੇਖ ਚੱਲਦੇ ਹਾਂ ਮਾਰਕੀਟ। ਤੇ ਨਾਲ ਨਾਲ ਖਾਣ ਪੀਣ ਵਾਲੀਆਂ, ਸਕੰਜਵੀ ਵਾਲੀਆਂ ਦੁਕਾਨਾਂ ਹਨਾ, ਐਵੇਂ ਦੀਆਂ ਸਾਰੀਆਂ ਚੀਜ਼ਾਂ ਨੇ। ਚਾਰ ਧਾਮ ਯਾਤਰਾ ਜਿਹੜੀ ਉਹ ਚੱਲ ਰਹੀ ਹੈ, ਉਸ ਕਰਕੇ ਬਹੁਤ ਇਕੱਠ ਹੈ ਰਿਸ਼ੀਕੇਸ਼ ਦੇ ਵਿੱਚ। ਤੇ ਜਿੰਨੇ ਵੀ ਮਤਲਬ ਚਾਰ ਧਾਮ ਦੀ ਯਾਤਰਾ ਦੇ ਲਈ ਆਉਂਦੇ ਨੇ, ਫਿਰ ਉਹ ਇੱਥੇ ਇਸ਼ਨਾਨ ਕਰਦੇ ਨੇ ਗੰਗਾ ਦੇ ਵਿੱਚ ਹਨਾ, ਜਿਵੇਂ ਆਪਾਂ ਪਹਿਲਾਂ ਵੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਇਆ ਸੀ। ਤੇ ਆ ਇੱਧਰ ਬਹੁਤ ਵੱਡੀ ਮਾਰਕੀਟ ਹੈ, ਇੱਥੇ ਪਰਸ, ਬੈਗ ਵਗੈਰਾ ਹਨਾ, ਐਵੇਂ ਦੀਆਂ ਸਾਰੀਆਂ ਚੀਜ਼ਾਂ ਇਹ ਦੁਕਾਨਾਂ ਦੇ ਉੱਪਰ ਨੇ। ਤੇ ਆ ਸਾਹਮਣੇ ਰੋਡ ਆ ਗਿਆ ਵੱਡਾ, ਜਿਹੜੇ ਰੋਡ ਤੇ ਗੁਰਦੁਆਰਾ ਸਾਹਿਬ ਨੇ। ਇਹ ਗੁਰਦੁਆਰਾ ਸਾਹਿਬ ਤੋਂ ਥੋੜੀ ਦੂਰੀ ਤੇ ਆ, ਅਸੀਂ ਪੈਦਲੇ ਚੱਲ ਕੇ ਆ ਗਏ ਸੀ ਤੁਰ ਕੇ ਜੀ। ਤੇ ਰਿਸ਼ੀਕੇਸ਼ ਦੇ ਵਿੱਚ ਟ੍ਰੈਫਿਕ ਬਹੁਤ ਜ਼ਿਆਦਾ ਆ, ਤੁਰਨਾ ਵੀ ਦੇਖ ਕੇ ਪੈਂਦਾ, ਪਿੱਛੋਂ ਆਟੋ ਗੱਡੀਆਂ ਹਨਾ ਤੇਜ਼ ਬਹੁਤ ਆਉਂਦੀਆਂ ਨੇ।
ਤੇ ਚੱਲਦੇ ਹਾਂ ਆਪਾਂ ਹੁਣ ਆਪਣੇ ਰੂਮ ਵੱਲ ਨੂੰ, ਜਾ ਕੇ ਰੈਸਟ ਕਰਦੇ ਹਾਂ, ਗੁਰਦੁਆਰਾ ਸਾਹਿਬ ਚੱਲਦੇ ਹਾਂ। ਆਪਾਂ ਇਸ ਸਮੇਂ ਹੈਗੇ ਆ ਰਿਸ਼ੀਕੇਸ਼ ਦੇ ਵਿੱਚ। ਜਿਵੇਂ ਆਪਾਂ ਤੁਹਾਨੂੰ ਪਹਿਲਾਂ ਵੀਡੀਓ ਦੇ ਵਿੱਚ ਦਿਖਾਇਆ ਸੀ, ਆਪਾਂ ਪਹੁੰਚ ਗਏ ਸੀਗੇ ਰਿਸ਼ੀਕੇਸ਼ ਗੁਰਦੁਆਰਾ ਸਾਹਿਬ ਦੇ ਵਿੱਚ ਤੇ ਆਪਾਂ ਇੱਥੇ ਕਮਰਾ ਲੈ ਲਿਆ ਸੀ। ਆਪਾਂ ਸ਼ਾਮ ਨੂੰ ਥੋੜ੍ਹਾ ਬਹੁਤਾ ਇੱਧਰ ਘੁੰਮਣ ਚਲੇ ਗਏ ਸੀ ਗੰਗਾ ਵਾਲੀ ਸਾਈਡ ਤੇ ਮਾਰਕੀਟ, ਹਨਾ, ਤੁਹਾਨੂੰ ਵੀਡੀਓ ਰਾਹੀਂ ਦਿਖਾਇਆ ਹੀ ਆ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਾਰਾ ਤੁਹਾਨੂੰ ਸਫ਼ਰ ਦਿਖਾਇਆ ਗੁਰਦੁਆਰਾ ਗੋਬਿੰਦ ਘਾਟ ਸਾਹਿਬ ਤੋਂ ਲੈ ਕੇ ਰਿਸ਼ੀਕੇਸ਼ ਤੱਕ ਦਾ। ਕਾਫੀ ਲੰਬਾ ਸਫ਼ਰ ਸੀਗਾ, ਅੱਠ ਦਸ ਘੰਟਿਆਂ ਦਾ ਸਫ਼ਰ ਸੀ ਤੇ ਕੁੱਲ ਮਿਲਾ ਕੇ ਵਧੀਆ ਆਪਣਾ ਸਾਰੀ ਯਾਤਰਾ ਰਹੀ, ਬਹੁਤ ਵਧੀਆ ਦਰਸ਼ਨ ਹੋਏ ਹੇਮਕੁੰਟ ਸਾਹਿਬ ਦੇ। ਤੇ ਹਾਂ ਬਈ ਅਜੇ ਕਿਵੇਂ ਰਿਹਾ ਸਫ਼ਰ ਸਾਰਾ?
ਬਹੁਤ ਵਧੀਆ ਸਫ਼ਰ ਸੀ ਬਾਈ।
ਵਧੀਆ ਹੋਏ ਦਰਸ਼ਨ?
ਬਹੁਤ ਵਧੀਆ ਜੀ।
ਹਾਂਜੀ ਨੋਨੇ?
ਐਨ ਪੂਰਾ ਵਧੀਆ ਰਿਹਾ ਵੀਰੇ, ਜਿਹੜੇ ਆਪਣੇ ਨਾਲ ਦੇ ਮਿੱਤਰ ਮਿਲ ਗਏ ਸਾਰੇ ਆਪਣੇ ਵਰਗੇ ਹੀ ਤੇ ਹਨਾ, ਵਧੀਆ ਲੱਗਿਆ ਉਹਨਾਂ ਨਾਲ ਯਾਰ ਸਫ਼ਰ ਕਰਕੇ।
ਠੀਕ ਹੈ। ਹਾਂ, ਬਾਈ ਹੁਣੀਆਂ ਨਾਲ ਸਾਰਿਆਂ ਦਾ ਸਾਥ ਬਣ ਗਿਆ ਸੀ। ਜਿਨ੍ਹਾਂ ਨੇ ਵੀਡੀਓ ਦੇਖੀਆਂ ਨੇ ਉਹਨਾਂ ਨੂੰ ਪਤਾ ਹੀ ਆ ਹਨਾ, ਬਾਈ ਹੁਣੀ ਟ੍ਰੇਨ 'ਚ ਮਿਲੇ ਸੀ ਆਪਾਂ ਨੂੰ ਸਾਰਿਆਂ ਨੇ। ਚਲੋ ਵਧੀਆ ਸਫ਼ਰ ਕੀਤਾ। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ, ਕੱਲ੍ਹ ਨੂੰ ਆਪਾਂ ਇੱਥੋਂ ਪਿੰਡ ਵੱਲ ਵਾਪਸੀ ਕਰਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।